ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬਹਿ ਜਾ ਜੀ, ਬਹਿ ਜਾ, ਸ਼ਾਂਤ ਨਹੀਂ ਨਾ।
ਇਹ ਰੋਸ ਵਜੋਂ ਕੱਢਿਆ ਗਿਆ, ਜਿਹੜਾ ਖਨੌਰੀ ਬਾਰਡਰ ਦੇ ਉੱਤੇ ਇੱਕ ਬੱਚੇ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ। ਐਕਚੁਅਲੀ ਸਮਝ ਇਹ ਨਹੀਂ ਆ ਰਹੀ ਕਿ ਇੱਕ ਤਾਂ ਕੁਝ ਊਣਤਾਈਆਂ ਸਾਡੀਆਂ ਜਥੇਬੰਦੀਆਂ ਦੀਆਂ ਵੀ ਹੈਗੀਆਂ, ਜਿਨ੍ਹਾਂ ਦੇ ਏਕੇ ਦੇ ਵਿੱਚ ਕਮੀ ਹੈਗੀ ਆ। ਸੈਕੰਡਲੀ, ਜੋ ਸੈਂਟਰ ਸਰਕਾਰ ਹੈਗੀ ਆ, ਇਹਦਾ ਸ਼ਾਇਦ ਇਹਨੇ ਸਿੱਖਾਂ ਦਾ ਇਤਿਹਾਸ ਨਹੀਂ ਪੜ੍ਹਿਆ, ਕਿਉਂਕਿ ਇਹ ਉਹ ਕੌਮ ਆ ਜਿਹਨੇ ਕਿਸੇ ਸਮੇਂ ਦੇ ਵਿੱਚ ਮੁਗਲਾਂ ਦਾ ਮੂੰਹ ਮੋੜਿਆ ਸੀ, ਤੇ ਇਹ ਉਹ ਕੌਮ ਆ ਜਿਹਨੇ ਉਸੇ ਪ੍ਰਕਾਰ ਹੀ ਅੰਗਰੇਜ਼ ਹਕੂਮਤ ਦਾ ਮੂੰਹ ਵੀ ਮੋੜਿਆ ਸੀਗਾ। ਸੋ ਮੇਰੇ ਖਿਆਲ ਦੇ ਵਿੱਚ ਮੋਦੀ ਸਰਕਾਰ ਨੂੰ ਇਤਿਹਾਸ ਪੜ੍ਹ ਲੈਣਾ ਚਾਹੀਦਾ ਕਿ ਇਹ ਬੰਦੇ ਇੰਨੇ ਕੁ ਤਸ਼ੱਦਦ ਦੇ ਨਾਲ ਪਿੱਛੇ ਮੁੜਨ ਵਾਲੇ ਹੈ ਨਹੀਂ। ਸੋ ਇਸ ਤਰੀਕੇ ਦੇ ਨਾਲ ਮੈਂ ਸਾਰੇ ਸੱਜਣਾਂ ਦਾ, ਜਿੰਨੇ ਵੀ ਇੱਥੇ ਆਏ ਹੈਗੇ ਆ, ਅਤੇ ਮੇਰੇ ਵੀਰ ਜੁਝਾਰ ਸਿੰਘ ਦਾ, ਜਿਨ੍ਹਾਂ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਤਾਂ ਜੋ ਸਰਕਾਰ ਨੂੰ ਅਸੀਂ ਆਪਣਾ ਪ੍ਰੋਟੈਸਟ, ਆਪਣਾ ਰੋਸ ਦਿਖਾ ਸਕੀਏ। ਸੋ ਸਾਰੇ ਸੱਜਣਾਂ ਦਾ, ਜਿਹੜੇ ਵੀ ਇਸ ਰੋਸ ਮਾਰਚ ਦੇ ਵਿੱਚ ਆਏ ਆ, ਉਹਨਾਂ ਦਾ ਸੰਤ ਬਾਬਾ ਸੇਵਾ ਸਿੰਘ ਜੀ ਵੱਲੋਂ ਤਹਿ ਦਿਲੋਂ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਸਾਡੇ ਉੱਧਰ ਧਰਨੇ ਲੱਗੇ ਵਾ, ਦਿੱਲੀ ਨੂੰ ਰਾਹ ਰੋਕ ਕੇ ਸਰਕਾਰ ਬੈਠੀ ਵਾ, ਉਹਦੇ ਸਬੰਧ ਵਿੱਚ ਜਿਹੜਾ ਸਾਡਾ ਉੱਥੇ ਬੱਚਾ ਇੱਕ ਪੂਰਾ ਹੋਇਆ, ਉਹਦੇ ਸਬੰਧ ਵਿੱਚ ਗੈਰ ਰਾਜਨੀਤਿਕ ਮੋਰਚੇ ਵੱਲੋਂ ਕਾਲ ਦੇ ਉੱਤੇ ਕਾਲੇ ਝੰਡੇ ਵਾਲਾ ਪ੍ਰਦਰਸ਼ਨ ਤੇ ਕੈਂਡਲ ਮਾਰਚ ਕੱਢਿਆ ਗਿਆ। ਸੰਤ ਬਾਬਾ ਸੇਵਾ ਸਿੰਘ, ਹਰਨਾਮ ਸਿੰਘ ਜੀ ਬਾਬਾ ਜੀ, ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦਾ ਬਹੁਤ ਮਹੱਤਵ ਰਹਿੰਦਾ ਸਾਡੇ ਗੜ੍ਹਦੀਵਾਲਾ ਦੇ ਵਿੱਚ ਜੋ ਵੀ ਪ੍ਰੋਗਰਾਮ ਹੁੰਦਾ ਕੋਈ ਇਦਾਂ ਦਾ, ਤੇ ਉਹਨਾਂ ਦੇ ਮਹੱਤਵ ਨਾਲ ਅਸੀਂ ਇਹ ਸਾਰਾ ਪੂਰਨ ਕੀਤਾ ਅੱਜ ਕੈਂਡਲ ਮਾਰਚ।
ਇਹ ਅਸੀਂ ਮੋਦੀ ਸਰਕਾਰ ਨੂੰ ਵੀ ਚੇਤਾਵਨੀ ਦਿੰਨੇ ਆ ਕਿ ਜਿਹੜਾ ਕਿ ਸਾਡੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਐਡਾ ਲਿਆ ਆ, ਇਹਨੂੰ ਕਾਨੂੰਨਾਂ ਨੂੰ ਵਾਪਸ ਕਰਕੇ ਸਹੀ ਤਰੀਕੇ ਨਾਲ ਸਾਡਾ ਬਣਦਾ ਹੱਕ ਦਿੱਤਾ ਜਾਵੇ, ਕਿਉਂਕਿ ਜਿਹੜੇ ਸਾਡੇ ਹੱਕ ਆ ਉਹ ਲਾਜ਼ਮੀ ਔਰ ਜ਼ਰੂਰੀ ਆ। ਬਿਲਕੁਲ ਹੱਕ ਦੀ ਲੜਾਈ ਲੜ ਰਹੇ ਆ, ਕੋਈ ਗਲਤ ਗੱਲ ਨਹੀਂ ਇਹਦੇ ਵਿੱਚ ਹੈਗੀ ਆ। ਇਸ ਕਰਕੇ ਜੋ ਵੀ ਸਾਡੇ ਫਸਲਾਂ ਦੇ ਮੁੱਲ ਆ ਉਹਨੂੰ ਤੈਅ ਕੀਤਾ ਜਾਵੇ। ਇਸ ਕਰਕੇ ਅਸੀਂ ਇਹ ਮਾਰਚ ਕੀਤਾ ਆ ਔਰ ਇਹ ਸਰਕਾਰ ਨੂੰ ਅਸੀਂ ਸੰਦੇਸ਼ ਦੇਣਾ ਚਾਹੁੰਦੇ ਆ ਸਾਰੇ ਜਥੇਬੰਦੀਆਂ ਵੱਲੋਂ ਕਿ ਅਸੀਂ ਕੋਈ ਪਿੱਛੇ ਹਟਣ ਵਾਲੇ ਹੈ ਨਹੀਂ ਕੋਈ ਵੀ। ਬਿਲਕੁਲ ਜਨਤਾ ਜਾਗ ਚੁੱਕੀ ਆ, ਜਿਹੜੇ ਆਪਣੇ ਸਾਡੇ ਬਣਦੇ ਹੱਕ ਉਹ ਸਾਨੂੰ ਲੈਣੇ ਪੈਣੇ ਆ ਤੇ ਫੇਰ ਹੀ ਸਰਨਾ ਆ। ਅਸੀਂ ਸਾਰੇ ਜਥੇਬੰਦੀਆਂ ਵੱਲੋਂ, ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਗੜ੍ਹਦੀਵਾਲਾ ਪੰਜਾਬ, ਇਸ ਜਥੇਬੰਦੀ ਦਾ ਸਾਡਾ ਇੱਥੇ ਸਾਰਾ ਰੋਲ ਆ। ਬਹੁਤ ਬਹੁਤ ਧੰਨਵਾਦੀ ਆ ਜਿੰਨੇ ਸਾਡੇ ਆਏ ਵਰਕਰ ਆ, ਸਾਰੇ ਮੀਤ ਪ੍ਰਧਾਨ ਸਾਰੇ ਆਏ ਆ, ਪ੍ਰਧਾਨ ਇਕਾਈ ਪ੍ਰਧਾਨ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ। ਤੇ ਅਸੀਂ ਇਦਾਂ ਹੀ ਯੁੱਧ ਲੱਗਾ ਰਖਾਵਾਂਗੇ। ਇਹ ਜਿੰਨਾ ਚਿਰ ਮੋਦੀ ਸਰਕਾਰ ਸਾਡੇ ਨਾਲ ਪੰਗੇ ਲਾਉਣ ਕਿਸਾਨਾਂ ਮਜ਼ਦੂਰਾਂ ਨਾਲ ਨਹੀਂ ਹਟਦੀ, ਅਸੀਂ ਪੂਰਾ ਪੂਰੇ ਜੋਰਾਂ ਸ਼ੋਰਾਂ ਨਾਲ ਅਸੀਂ ਇਹ ਜੰਗ ਲੜਾਵਾਂਗੇ। ਇਹ 'ਚ ਕੋਈ ਮਤਲਬ ਨਹੀਂ ਹੈਗਾ ਕਿ ਅਸੀਂ ਵਿਹਲੇ ਬਿਲਕੁਲ ਨਿਹੱਥੇ ਹੋ ਕੇ ਉੱਥੇ ਗੋਲੇ ਖਾਈ ਜਾਂਦੇ, ਗੋਲੀਆਂ ਖਾਈ ਜਾਂਦੇ। ਸਾਡੇ ਉੱਥੇ ਘੱਟੋ ਘੱਟ ਪੱਚੀ ਕਿ ਤੀਹ ਵਾਹਨ ਸਾਡੇ ਤੋੜੇ ਆ ਸਾਡੇ ਪੰਜਾਬ ਦੇ ਮੋਰਚੇ 'ਚ। ਅਸੀਂ ਇਹ ਭਗਵੰਤ ਮਾਨ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਉਹ ਹਰਿਆਣੇ ਦੇ ਵਿੱਚ ਤਾਂ ਡੱਕੇ ਆ, ਚਲੋ ਠੀਕ ਆ, ਲੇਕਿਨ ਉਹ ਪੰਜਾਬ ਦੇ ਵਿੱਚ ਕਿਲੋਮੀਟਰ ਅੰਦਰ ਆ ਕੇ ਸਾਡੇ ਤੇ ਗੋਲੀਆਂ ਮਾਰਦੇ ਆ, ਸਾਡੇ ਨੌਜਵਾਨ ਕੁੱਟੇ ਆ। ਜਿੱਦਾਂ ਨੌਜਵਾਨ ਸਾਡੇ ਕੁੱਟੇ ਆ ਉਹ ਦੇਖਣ ਯੋਗ ਨਹੀਂ ਹੈਗੇ। ਉੱਥੇ ਜਾ ਕੇ ਦੇਖ ਸਕਦੇ ਆ ਪਟਿਆਲੇ ਹਸਪੀਟਲ ਕਿੰਨੇ ਸਾਡੇ ਬੰਦੇ ਹਰ ਰੋਜ਼ ਜ਼ਖਮੀ ਹੋ ਕੇ ਪੈਂਦੇ, ਸ਼ਹੀਦ ਵੀ ਹੁੰਦੇ ਆ। ਇਸ ਕਰਕੇ ਅਸੀਂ ਇਹ ਭਗਵੰਤ ਮਾਨ ਸਰਕਾਰ ਨੂੰ ਵੀ ਕਹਿੰਦੇ ਆ ਵੀ ਜੇ ਉਹ ਸਾਡੇ ਪੰਜਾਬ ਜਾ ਕੇ ਹਮਲਾ ਕਰਦੇ ਆ ਤੇ ਇਹ ਸਰਕਾਰ ਦੀ ਵੀ ਨਲਾਇਕੀ ਆ ਜਾਂ ਜ਼ਿੰਮੇਵਾਰੀ ਬਣਦੀ ਆ ਵੀ ਅਸੀਂ ਉਹਨਾਂ ਨੂੰ ਜਵਾਬ ਦਈਏ। ਇਸ ਕਰਕੇ ਡਰੋਨ ਦੇ ਨਾਲ ਸਾਡੇ ਉੱਥੇ ਬੰਬਾਰੀ ਕਰਦੇ ਆ, ਉੱਥੇ ਅਥਰੂ ਗੈਸ ਸਿੱਟਦੇ ਆ। ਮੈਂ ਬਹੁਤਾ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਹੀ ਕਹਿਣਾ ਚਾਹੁੰਦਾ ਵੀ ਇਹ ਸਰਕਾਰ ਨੂੰ ਸਾਡੀ ਮੰਗ ਮੰਨ ਲੈਣੀ ਚਾਹੀਦੀ ਆ। ਜਗਜੀਤ ਸਿੰਘ ਡੱਲੇਵਾਲ ਦਾ, ਸਰਬਨ ਸਿੰਘ ਪੰਧੇਰ ਨੇ ਉੱਥੇ ਬਹੁਤ ਸਹਿਯੋਗ ਆ। ਪਰ ਸਾਰੇ ਹੀ ਬੰਦਿਆਂ ਨੂੰ ਅਸੀਂ ਤਾਂ ਗੱਲ ਕਰਦੇ ਆ ਵੀ ਜਿੰਨੇ ਵੀ ਸਾਡੇ ਵਰਕਰ ਆ, ਜਿੰਨੇ ਕਿਸਾਨ ਮਜ਼ਦੂਰ ਆ, ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ, ਕਿਉਂਕਿ ਉਹਨਾਂ ਦਾ ਵੀ ਬਲ ਤਾਂ ਹੀ ਆ ਜੇ ਸਾਡੀ ਉੱਥੇ ਸੰਗਤ ਆ ਜਾਂ ਸਾਡੇ ਬੰਦੇ ਸਾਰੇ ਇਕੱਠੇ ਹੁੰਦੇ ਆ। ਇੰਨਾ ਹੀ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ।
ਇਹ ਜਿਹੜਾ ਆਪਣੇ ਹਰਿਆਣਾ ਬਾਰਡਰ ਜਿਹੜਾ ਟੱਪਿਆ ਟੱਪਣ ਨਹੀਂ ਦਿੱਤਾ ਜਾ ਰਿਹਾ, ਇਹ ਜੋ ਇਸ ਵਾਰ ਨਵਾਂ ਤਰੀਕਾ ਇਹਨਾਂ ਨੇ ਵਰਤਿਆ, ਪਹਿਲਾਂ ਜਦ ਕਿ ਇਦਾਂ ਦਾ ਕੁਝ ਨਹੀਂ ਹੋਇਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਉੱਥੇ ਦੀ ਸਰਕਾਰ ਨੂੰ?
ਦੇਖੋ ਜੀ, ਬਿਲਕੁਲ ਬਿਲਕੁਲ ਗਲਤ, ਹਰਿਆਣਾ ਸਰਕਾਰ ਖੱਟਰ ਨੂੰ ਗਲਤ ਕੀਤਾ ਉਹਨੇ। ਜੇ ਤੁਸੀਂ ਬਾਰਡਰ ਰੋਕਿਆ, ਜੇ ਸਾਡਾ ਪੰਜਾਬ ਦੀ ਹੱਦ ਦੇ ਵਿੱਚ ਲਾਇਆ, ਜੇ ਜਾਣਾ ਚਾਹੁੰਦੇ ਸ਼ਾਂਤਮਈ ਨਾਲ ਜਾ ਰਹੇ ਆ। ਤੁਸੀਂ ਦੱਸੋ ਸਾਡਾ ਨੁਕਸਾਨ ਇੰਨਾ ਹੋ ਰਿਹਾ ਕਿਸਾਨਾਂ ਦਾ, ਉੱਥੇ ਮਜ਼ਦੂਰਾਂ ਦਾ, ਗੱਡੀਆਂ ਟਰੈਕਟਰ ਇੰਨੇ ਤੋੜੇ ਆ, ਬੰਦੇ ਮਰਨ ਲੱਗੇ, ਗੋਲੀਆਂ ਮਾਰਨ ਲੱਗੇ ਹੋ ਆ, ਤੇ ਕੀ ਅਸੀਂ ਸ਼ਾਂਤਮਈ ਨਾਲ ਤੁਰੇ ਹਾਂ? ਕੀ ਅਸੀਂ ਆਪਣੇ ਮੁਲਕ ਦੇ ਵਿੱਚ ਸ਼ਾਂਤਮਈ ਨਾਲ ਵੀ ਨਹੀਂ ਧਰਨਾ ਲਾ ਸਕਦੇ? ਜੇ ਹਾਈ ਕੋਰਟਾਂ ਦੇ ਹੁਕਮ ਆ, ਸਾਰਾ ਕੁਝ ਹੈਗਾ, ਪਰ ਨਹੀਂ, ਇਹ ਬਿਲਕੁਲ ਧੱਕਾ ਕਰ ਰਹੀ ਹੈ ਖੱਟਰ ਸਰਕਾਰ ਵੀ, ਮੋਦੀ ਸਰਕਾਰ। ਮੈਂ ਤਾਂ ਚਾਹੁੰਦਾ ਆ ਵੀ ਜਿਹੜੇ ਭਗਵੰਤ ਮਾਨ ਦੇ ਭਗਵੰਤ ਮਾਨ ਸਾਹਿਬ ਦੇ ਜਿੰਨੇ ਵੀ ਇਹ ਐਮਐਲਏ ਆ ਜਾਂ ਵਰਕਰ ਆ, ਇਹ ਕਿਉਂ ਨਹੀਂ ਉੱਥੇ ਜਾ ਕੇ ਮੋਹਰੇ ਖੜੇ ਹੁੰਦੇ ਸਾਰੇ ਕਿਸਾਨਾਂ ਨਾਲ? ਇਹਨਾਂ ਨੂੰ ਕਾਹਦਾ ਡਰ ਪੈ ਗਿਆ? ਅੱਜ ਤੋਂ ਦੋ ਸਾਲ ਪਹਿਲੇ ਆਮ ਆਦਮੀ ਪਾਰਟੀ ਸੀ, ਇਕੱਲੇ ਆਮ ਆਦਮੀ ਸੀ। ਹੁਣ ਜੇ ਸਰਕਾਰ ਇਹਨਾਂ ਦੀ ਬਣ ਗਈ ਤੇ ਇਹਨਾਂ ਨੂੰ ਸਾਡੇ ਹੱਕਾਂ ਵਾਸਤੇ ਮੋਹਰੇ ਖੜੇ ਹੋਣਾ ਚਾਹੀਦਾ, ਸੈਂਟਰ ਦੇ ਨਾਲ ਲੜਨਾ ਚਾਹੀਦਾ। ਇਸ ਕਰਕੇ ਮੈਂ ਤਾਂ ਕਹੂੰਗਾ ਵੀ ਸਾਰੇ ਜਾਣੇ ਵੱਧ ਚੜ੍ਹ ਕੇ ਸਹਿਯੋਗ ਦੇਣ, ਜਿਹੜਾ ਕਿ ਅਸੀਂ ਇੱਕ ਦੂਜੇ ਤੋਂ ਮੋਹਰੇ ਹੋ ਕੇ ਆਪਣਾ ਸੰਘਰਸ਼ ਜਿੱਤ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।